ਜਵਾਕ ਹੁੰਦਾ ਉਦੋਂ ਤੁਸੀਂ ਦੱਸਦੇ ਹੋ ਵੀ ਮੇਰੀ ਘਰ ਵਾਲੀ ਦੇ ਜਵਾਕ ਹੋਇਆ, ਇੱਕ ਹੋਇਆ ਕਿ ਦੋ ਹੋਇਆ, ਉਹ ਵੀ ਵਿਖਾ ਦਿਆ ਕਰੋ ਵੀ ਕਿੱਥੋਂ ਹੋਇਆ, ਕਿਵੇਂ ਹੋਇਆ, ਕਿੱਥੋਂ ਹੋਇਆ, ਉਹ ਵੀ ਵਿਖਾ ਦਿਆ ਕਰੋ। ਫੇਰ ਦੂਜੀ ਗੱਲ, ਹੱਗਣ ਜਾਂਦੀ ਆ ਉਹ ਵੀ ਵਿਖਾ ਦਿਆ ਕਰੋ ਵੀ ਹੱਗਦੀ ਆ ਵੀ ਕਿਵੇਂ, ਲੇਂਡਾ ਕਿਹੜੇ ਸਾਈਜ਼ ਦਾ ਲੇਂਡਾ ਕੱਢਦੀ ਆ ਉਹ। ਭੈਣ ਚੋ ਕੋਈ ਸ਼ਰਮ ਕਰ ਲਓ ਯਾਰ ਮਾੜੀ ਮੋਟੀ, ਕਿਹੜੀ ਸਾਬਣ ਨਾਲ ਨਹਾਉਂਦੀ ਆ ਉਹ ਵੀ ਵਿਖਾ ਦਿਆ ਕਰੋ। ਭੈਣ ਚੋ ਜਮਾਂ ਜੱਖਣਾ ਕੱਢੀ ਪਈ ਆ ਤੁਸੀਂ ਪੰਜਾਬ ਦੀ ਯਾਰ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu। ਤੁਸੀਂ ਦੇਖ ਸਕਦੇ ਹੋ ਦੋਸਤੋ, ਜਿਹੜਾ ਤੁਸੀਂ ਥੰਬਨੇਲ ਵੇਖਿਆ, ਅੱਜ ਆਪਾਂ ਗੱਲ ਕਰਾਂਗੇ ਜਿਹੜੇ ਇੰਸਟਾਗ੍ਰਾਮ ਦੇ ਉੱਤੇ ਆਪਣੀਆਂ ਘਰ ਵਾਲੀਆਂ, ਫੇਸਬੁੱਕ ਤੇ, YouTube ਤੇ ਆਪਣੀਆਂ ਘਰ ਵਾਲੀਆਂ ਵਿਖਾ ਕੇ ਪੈਸੇ ਕਮਾ ਰਿਹਾ ਲੱਖਾਂ ਕਰੋੜਾਂ। ਬਹੁਤ ਲੋਕ ਇਦਾਂ ਦੇ ਹੈਗੇ ਜਿਹੜੀਆਂ ਆਪਣੀਆਂ ਘਰ ਵਾਲੀਆਂ ਦੀਆਂ ਵੀਡੀਓ ਪਾਉਂਦੇ ਆ। ਜੇ ਉਹ ਨਹਾਉਣ ਜਾਂਦੀ ਆ, ਕੱਪੜੇ ਧੋਂਦੀ ਆ, ਆਟਾ ਗੁੰਨਦੀ ਆ ਜਾਂ ਝਾੜੂ ਪੋਚਾ ਕਰਦੀ ਆ, ਉਹਦੇ ਪਿੱਛੇ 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 ਕੈਮਰੇ ਲਈ ਫਿਰਦੇ ਆ। ਤੇ ਲੋਕੋ ਤੁਹਾਡੀਆਂ ਅੱਖਾਂ ਤੱਤੀਆਂ ਕਰਦੇ ਆ ਇਹ ਲੋਕ, ਤੁਹਾਡੀਆਂ ਅੱਖਾਂ ਤੱਤੀਆਂ ਹੁੰਦੀਆਂ ਤੇ ਆਪਾਂ ਵੀਡੀਓ ਵੇਖਦੇ ਆ ਤੇ ਵੀਡੀਓ ਸ਼ੇਅਰ ਕਰਦੇ ਆ ਤੇ ਫਿਰ ਇਹਨਾਂ ਨੂੰ ਪੈਸਾ ਆਉਂਦਾ, ਲੱਖਾਂ ਰੁਪਈਆ ਆਉਂਦਾ। ਚੰਗੀ ਇਹ ਜਾਇਦਾਦ ਬਣਾਈ ਜਾਂਦੇ ਆ, ਚੰਗਾ ਕਾਰੋਬਾਰ ਤੋਰੀ ਬੈਠੇ ਆ, ਚੰਗੀਆਂ ਗੱਡੀਆਂ ਤੇ ਘੁੰਮਦੇ ਆ, ਚੰਗਾ ਖਾਣਾ ਪੀਣਾ ਕਰਦੇ ਆ। ਕਰਨਾ ਕੀ ਆ, ਬਸ ਸੱਤ ਅੱਠ ਚੈਨਲ ਬਣਾਓ ਤੇ ਵੀਡੀਓ ਪਾਓ ਤੇ ਆਪਣੀ ਘਰ ਵਾਲੀ ਲੋਕਾਂ ਨੂੰ ਵਿਖਾਈ ਚੱਲੋ, ਠੀਕ ਆ। ਚੰਗਾ ਵਿਆਹ ਸੋਹਣੀ ਜਿਹੀ ਕੁੜੀ ਨਾਲ ਕਰਾਓ, ਠੀਕ ਆ। ਇੱਕ ਚੈਨਲ ਬਣਾਓ, ਵੀਡੀਓ ਪਾਓ ਤੇ ਪੈਸੇ ਕਮਾਓ। ਇਹਨਾਂ ਦਾ ਕੰਮ ਇਹ ਆ। ਪੰਜਾਬ ਦੇ ਵਿੱਚ ਇਹ ਜ਼ਿਆਦਾਤਰ ਜਿਹੜੇ ਆਪਦੇ ਘਰ ਵਾਲੀਆਂ ਵਿਖਾ ਵਿਖਾ ਕੇ ਪੈਸੇ ਕਮਾਈ ਜਾਂਦੇ ਲੋਕ, ਠੀਕ ਹੈ। ਜੇ ਆਟਾ ਗੁੰਨਦੀ ਆ, ਰੋਟੀ ਪਕਾਉਂਦੀ ਆ, ਝਾੜੂ ਲਾਉਂਦੀ ਆ, ਪਿੱਛੇ ਪਿੱਛੇ ਕੈਮਰਾ ਉਹਦੇ। ਜੇ ਸੁਬਾਹ ਉੱਠਦੀ ਆ ਉਦੋਂ ਕੈਮਰਾ ਉਹਦੇ ਪਿੱਛੇ। ਜਿਹੜੇ ਆਪਣੇ ਲੋਕ ਆ ਨਾ, ਜਿਹੜੇ ਆਪਣੇ ਲੋਕ ਆ, ਇਹ ਚੀਜ਼ਾਂ ਵੇਖਦੇ ਆ ਤਾਂ ਲੋਕ ਬਣਾਉਂਦੇ ਆ, ਠੀਕ ਆ। ਆਪਾਂ ਕਹਿੰਦੇ ਆ ਵੀ ਚੱਲ ਯਾਰ ਆਪਾਂ ਵੀਡੀਓ ਵੇਖਦੇ ਆ, ਸ਼ੇਅਰ ਕਰ ਦਿੰਦੇ ਆ, ਲਾਈਕ ਕਰ ਦਿੰਦੇ ਆ, ਕਮੈਂਟ ਥੱਲੇ ਕਰ ਦਿੰਦੇ ਆ। ਆਪਾਂ ਨੂੰ ਐਂ ਹੁੰਦਾ ਵੀ ਆਪਾਂ ਸੌਖੇ ਹੋ ਗਏ, ਆਪਾਂ ਨੂੰ ਸੌਖਾ ਹੋ ਗਿਆ। ਪਰ ਆਪਾਂ ਜਿਹੜੀ ਵੀਡੀਓ ਪਾ ਦਿੰਦੇ ਆ, ਕੁਛ ਕਰ ਦਿੰਦੇ ਆ, ਸਟੋਰੀ ਪਾ ਦਿੰਦੇ ਆ ਉਹਨਾਂ ਦੀ, ਜਾਂ ਆਪਾਂ ਸ਼ੇਅਰ ਕਰ ਦਿੰਦੇ ਆ ਵੀਡੀਓ, ਕਮੈਂਟ ਕਰ ਦਿੰਦੇ ਆ, ਉਹਦੇ ਕਰਕੇ ਕੀ ਹੁੰਦਾ ਪਤਾ, ਉਹਨਾਂ ਨੂੰ ਪੈਸੇ ਜਾਂਦੇ ਆ ਤੇ ਉਹ ਨਿਆਰੇ ਲੈਂਦੇ ਆ, ਠੀਕ ਹੈ। ਪੰਜਾਬ ਦੇ ਵਿੱਚ ਇਹ ਜ਼ਿਆਦਾਤਰ ਚੱਲਿਆ ਹੋਇਆ ਪਿਆ ਸਿਸਟਮ, ਠੀਕ ਹੈ। ਹਰ ਇੱਕ ਨਵਾਂ ਹਰ ਇੱਕ ਨਵਾਂ ਵਲੌਗਰ ਬਣ ਰਿਹਾ, ਹਰ ਇੱਕ ਬੰਦਾ ਨਵਾਂ ਵਲੌਗਰ ਬਣ ਰਿਹਾ। ਆਪਣੀ ਫੈਮਿਲੀ ਵਿਖਾਈ ਚਲੋ, ਫੈਮਿਲੀ ਵਿਖਾਈ ਚਲੋ, ਪ੍ਰਾਈਵੇਸੀ ਹੈ ਨਹੀਂ ਯਾਰ ਕੋਈ ਹੁਣ। ਭੈਣ ਚੋ ਉਹ ਟਾਈਮ ਹੁੰਦਾ ਸੀ ਪ੍ਰਾਈਵੇਸੀ ਰੱਖਦੇ ਲੋਕ, ਘੁੰਡ ਕੱਢ ਕੇ ਰੱਖਦੇ ਸੀ ਬੁੜੀਆਂ, ਤੇ ਹੁਣ ਘੁੰਡ ਕੀ, ਘੁੰਡ ਮੈਂ ਕਹਿੰਦਾ ਚੁੰਨੀ ਲੈਣੋਂ ਵੀ ਹਟ ਗਈਆਂ, ਨਗੇਜ਼ ਪਾਣੀ ਹੋ ਗਿਆ ਜਮਾਂ। ਭੈਣ ਚੋ ਉਹ ਚੀਜ਼ਾਂ ਵਿਖਾਉਂਦੇ ਆ ਜਿਹੜੀਆਂ ਚੀਜ਼ਾਂ ਵਿਖਾਉਣੀਆਂ ਨਹੀਂ ਚਾਹੀਦੀਆਂ। ਉਹ ਚੀਜ਼ਾਂ ਅਗਲਾ ਗਾਟਾ ਵੱਢ ਦਿੰਦਾ ਸੀ ਜੇ ਆਪਣੀ ਘਰ ਵਾਲੀ ਨੂੰ ਕਿਸੇ ਨੂੰ ਮਾੜਾ ਬੋਲਦੇ ਜਾਂ ਕੁੜੀ ਨੂੰ ਮਾੜਾ ਬੋਲਦੇ ਸੀ, ਤੇ ਹੁਣ ਉਹ ਚੀਜ਼ ਹੈ ਹੀ ਨਹੀਂ। ਹੁਣ ਬਸ ਆਪਦੀ ਘਰ ਵਾਲੀ ਬਣਾ ਵਿਖਾਈ ਚੱਲੋ ਲੋਕਾਂ ਨੂੰ। ਅੱਗੇ ਲੋਕ ਨਾ ਡਰਦੇ ਸੀ ਵੀ ਮੇਰੀ ਘਰ ਵਾਲੀ ਕੋਈ ਘਰ ਵਾਲੀ ਨੂੰ ਕੋਈ ਮਾੜਾ ਨਾ ਬੋਲ ਜੇ, ਮੇਰੀ ਘਰ ਵਾਲੀ ਨੂੰ ਕੋਈ ਝੇੜ ਨਾ ਕਰ ਜੇ, ਘਰ ਵਾਲੀ ਨੂੰ ਕੋਈ ਵੇਖ ਵੇਖੇ ਨਾ।
ਤੇ ਹੁਣ ਹੁਣ ਕਹਿੰਦੇ ਵੇਖੋ ਸਾਡੀ ਘਰ ਵਾਲੀ, ਵੇਖੋ ਇਹ ਉਹ ਕੀ ਕਰਦੀ ਆ, ਕਿਹੜਾ ਸੂਟ ਪਾਉਂਦੀ ਆ, ਕੀ ਖਾਂਦੀ ਆ, ਕਿੱਡੇ ਕਿੱਡੇ ਉਹਦੇ ਹੈਗੇ ਆ, ਸਮਝ ਗਏ, ਕੀ ਕੀ ਆ ਉਹਦਾ ਸਿਸਟਮ ਲੱਗਿਆ ਹੋਇਆ। ਹਰ ਇੱਕ ਚੀਜ਼ ਤੁਸੀਂ ਦੱਸਦੇ ਹੋ ਯਾਰ। ਜਵਾਕ ਹੁੰਦਾ ਉਦੋਂ ਤੁਸੀਂ ਦੱਸਦੇ ਹੋ ਵੀ ਮੇਰੀ ਘਰ ਵਾਲੀ ਦੇ ਜਵਾਕ ਹੋਇਆ, ਇੱਕ ਹੋਇਆ ਕਿ ਦੋ ਹੋਇਆ, ਉਹ ਵੀ ਵਿਖਾ ਦਿਆ ਕਰੋ ਵੀ ਕਿੱਥੋਂ ਹੋਇਆ, ਕਿਵੇਂ ਹੋਇਆ, ਕਿੱਥੋਂ ਹੋਇਆ, ਉਹ ਵੀ ਵਿਖਾ ਦਿਆ ਕਰੋ। ਫੇਰ ਦੂਜੀ ਗੱਲ, ਹੱਗਣ ਜਾਂਦੀ ਆ, ਉਹ ਵੀ ਵਿਖਾ ਦਿਆ ਕਰੋ ਵੀ ਹੱਗਦੀ ਆ ਵੀ ਕਿਵੇਂ, ਲੇਂਡਾ ਕਿਹੜੇ ਸਾਈਜ਼ ਦਾ ਲੇਂਡਾ ਕੱਢਦੀ ਆ ਉਹ। ਭੈਣ ਚੋ ਕੋਈ ਸ਼ਰਮ ਕਰ ਲਓ ਯਾਰ ਮਾੜੀ ਮੋਟੀ। ਕਿਹੜੀ ਸਾਬਣ ਨਾਲ ਨਹਾਉਂਦੀ ਆ, ਉਹ ਵੀ ਵਿਖਾ ਦਿਆ ਕਰੋ। ਭੈਣ ਚੋ ਜਮਾਂ ਜਖਣਾ ਕੱਢੀ ਪਈ ਆ ਤੁਸੀਂ ਪੰਜਾਬ ਦੀ ਯਾਰ। ਸ਼ਰਮ ਕਰ ਲਓ ਸ਼ਰਮ, ਸ਼ਰਮ ਦੀ ਵੀ ਕੋਈ ਹੱਦ ਹੁੰਦੀ ਆ। ਨੋਰਮਲ ਆ, ਚੱਲ ਮੈਂ ਮੈਂ ਕਹਿੰਦਾ ਯਾਰ ਅਸੀਂ ਸਾਡੀਆਂ ਵੀਡੀਓ ਹੁੰਦੀਆਂ, ਅਸੀਂ ਮਾੜਾ ਮੋਟਾ ਗਾਲਾਂ ਕੱਢਦੇ ਆ। ਇਹ ਨੋਰਮਲ ਗਾਲਾਂ ਤਾਂ ਪੰਜਾਬ ਦੇ ਵਿੱਚ ਹੈਗੀਆਂ ਹੈਗੀਆਂ, ਗਾਲਾਂ ਤਾਂ ਕੱਢਦਾ ਹਰੇਕ ਬੰਦਾ, ਜੰਮਦਾ ਜਵਾਕ ਵੀ ਗਾਲਾਂ ਕੱਢਣ ਲੱਗ ਜਾਂਦਾ। ਜਦੋਂ ਮਾੜਾ ਹੋ ਜਾਂਦਾ ਉਹ ਵੀ ਗਾਲਾਂ, ਪਹਿਲੀ ਗਾਲ ਹੀ ਕੱਢ ਨਹੀਂ ਸਕਦਾ ਉਹ, ਠੀਕ ਹੈ। ਪਰ ਯਾਰ ਨੰਗੇਜਪੁਣ ਤਾਂ ਨਾ ਵਿਖਾਓ, ਸ਼ਰੇਆਮ ਤੁਸੀਂ ਨੰਗੇਜਪੁਣ ਵਿਖਾਈ ਜਾਂਦੇ ਹੋ। ਕੋਈ ਤੁਹਾਨੂੰ ਰੋਕ ਨਹੀਂ ਰਿਹਾ, ਨਾ ਕੋਈ ਸ਼ੋਸਲ ਮੀਡੀਆ ਤੇ ਕੋਈ ਬੋਲ ਰਿਹਾ ਇਹਨਾਂ ਬਾਰੇ, ਇਹਨਾਂ ਬਾਰੇ ਵੀ ਬੋਲੋ। ਹੈਂ ਕੀ ਕਰਦੇ ਆ ਇਹ? ਚੈਨਲ ਬਣਾਉਂਦੇ ਆ, ਵੀਡੀਓ ਪਾਉਂਦੇ ਆ, ਆਪਦੀ ਘਰ ਵਾਲੀ ਦੇ ਵਿਖਾਉਂਦੇ ਆ ਲੋਕਾਂ ਨੂੰ, ਤਾਂ ਪੈਸੇ ਕਮਾਈ ਜਾਂਦੇ ਆ। ਸ਼ਰਮ ਕਰ ਲਓ ਸ਼ਰਮ ਯਾਰ। ਇੱਕ ਲੌਂਡਿਆਂ ਨੇ ਭਾਵੇਂ ਪੰਜਾਬ ਦਾ ਗੰਦ ਪਾਇਆ ਪਿਆ, ਇੱਕ ਤੁਸੀਂ ਗੰਦ ਪਾਇਆ ਪਿਆ। ਹੁਣ ਜੇ ਆਪਾਂ ਇਹਨਾਂ ਨੂੰ ਸਵਾਲ ਕਰਦੇ ਆਂ ਵੀ ਯਾਰ ਤੁਸੀਂ ਐਂ ਨਾ ਕਰਿਆ ਕਰੋ, ਵੀਡੀਓ ਨਾ ਬਣਾਇਆ ਕਰੋ, ਫਿਰ ਕਹਿਣਗੇ ਅਸੀਂ ਲੋਕ ਵੇਖਦੇ ਆ ਬਈ। ਇਹ ਵੀ ਇਹਨਾਂ ਦੀ ਵੀ ਗੱਲ ਸਹੀ ਹੈ, ਲੋਕ ਵੇਖਦੇ ਆ। ਫਿਰ ਚੰਗੀ ਚੀਜ਼ ਇਹ ਵੇਖਦੇ ਨਹੀਂ ਲੋਕ। ਚੰਗੀ ਚੀਜ਼, ਧਾਰਮਿਕ ਚੀਜ਼ ਪਾ ਦਿਓ ਯਾਰ ਤੁਸੀਂ, ਉਹਨੂੰ ਵਿਊ ਆਉਣਗੇ ਸੌ, ਦੋ ਸੌ, ਤਿੰਨ ਸੌ ਵਿਊ ਆਉਣਗੇ। ਜੇ ਕੋਈ ਗਲਤ ਵੀਡੀਓ ਪਾ ਦੋਗੇ ਤੁਸੀਂ, ਹੈਂ, ਆਪਣੀ ਘਰ ਵਾਲੀ ਦੀ ਵੀਡੀਓ ਪਾ ਦੋਗੇ ਜਾਂ ਕੋਈ ਨੰਗੇਜ ਪੁਣੇ ਵਾਲੀ ਵੀਡੀਓ ਬਣਾ ਦੋਗੇ, ਗਾਲਾਂ ਵਾਲੀ ਵੀਡੀਓ ਪਾ ਦੋਗੇ, ਤਾਂ ਉਹਦੇ ਤੇ ਲੱਖਾਂ ਕਰੋੜਾਂ ਮੈਸੇਜ ਵਿਊ ਆ ਜਾਂਦੇ ਆ। ਆਪਾਂ ਆਪ ਹੀ ਕਰ ਰਹੇ ਆ ਇਹ ਗਲਤ ਕੰਮ। ਕਈ ਵਿਗਿਆਨੀ ਬਣ ਜਾਂਦੇ ਆ, ਫਿਰ ਕਹਿ ਜਾਂਦੇ ਵੀ ਐਂ ਕਰਤਾ ਤੁਸੀਂ, ਉਹ ਕਰਤਾ। ਠੀਕ ਹੈ, ਲੋਕ ਮੈਨੂੰ ਵੀ ਗਲਤ ਬੋਲਣਗੇ ਹੁਣ ਵੀ ਤੂੰ ਕਿਹੜਾ ਸਹੀ ਬੋਲੀ ਜਾਂਦਾ, ਵੀ ਤੂੰ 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 ਵੀ ਗਾਲਾਂ ਕੱਢੀ ਜਾਂਦਾ। ਪਰ ਮੈਂ ਜਿਹੜੀ ਚੀਜ਼ ਦੱਸਣਾ ਚਾਹੁੰਦਾ ਉਹ ਵੇਖੋ ਨਾ ਯਾਰ, ਕੋਈ ਹੱਦ ਹੁੰਦੀ ਆ, ਕੋਈ ਲਿਮਟ ਹੁੰਦੀ ਆ ਹਰ ਚੀਜ਼ ਦੀ ਵੀ ਵੀ ਕੀ ਚੀਜ਼ ਆਪਾਂ ਵਿਖਾਉਣੀ ਆ, ਕੀ ਨਹੀਂ ਵਿਖਾਉਣੀ। ਯਾਰ ਸ਼ਰੇਆਮ ਆਪਣੀਆਂ ਘਰ ਵਾਲੀਆਂ ਵਿਖਾਈ ਜਾਂਦੇ ਆ। ਕੱਲ੍ਹ ਨੂੰ ਕੁੜੀ ਹੋਊਗੀ, ਫਿਰ ਕੁੜੀ ਵੀ ਆਪਣੀਆਂ ਵੀਡੀਓ ਪਾਊਗੀ ਯਾਰ। ਜੰਮਦੀ ਜਦੋਂ ਕੁੜੀ ਹੁੰਦੀ ਦਸ ਸਾਲ ਦੀ, ਵੀਹ ਸਾਲ ਦੀ ਹੋਊਗੀ, ਤੇ ਉਹ ਵੀ ਉੱਦਾਂ ਦੀਆਂ ਵੀਡੀਓ ਪਾਊਗੀ। ਉਹਨੂੰ ਵੀ ਵਿਖਾ ਦਿਆ ਕਰੋ ਚੰਗਾ ਵੀ ਉਹ ਕੀ ਕਰਦੀ ਆ, ਹੱਗਦੀ ਕਿਵੇਂ ਆ, ਮੂਤਦੀ ਕਿਵੇਂ ਆ, ਤੇ ਕਿਵੇਂ ਉਹ ਹੋਈ ਸੀ, ਤੇ ਕੀ ਕਰਦੀ ਆ, ਕੀ ਕਿਹਦੇ ਮੁੰਡੇ ਨਾਲ ਗੱਲ ਕਰਦੇ, ਕਿਵੇਂ ਪੈਂਦੀ ਆ ਉਹ। ਮੇਰੀ ਘਰ ਵਾਲੀ ਬਿਮਾਰ ਸੀ, ਮੇਰੀ ਮਾਂ ਬਿਮਾਰ ਸੀ, ਠੀਕ ਹੈ, ਤੇ ਜਦੋਂ ਮੈਂ ਲੋਕਾਂ ਤੋਂ ਪੈਸੇ ਮੰਗੇ ਜਾਂ ਮੈਂ ਆਪਣੇ ਰਿਸ਼ਤੇਦਾਰਾਂ ਤੋਂ ਪੈਸੇ ਮੰਗੇ ਤਾਂ ਕਿਸੇ ਨੇ ਪੈਸੇ ਨਹੀਂ ਦਿੱਤੇ ਮੈਨੂੰ, ਕਿਸੇ ਨੇ ਮੇਰੇ ਇਲਾਜ ਵਾਸਤੇ ਸਾਨੂੰ ਪੈਸੇ ਨਹੀਂ ਦਿੱਤੇ।
ਠੀਕ ਹੈ। ਪਰ ਜ ਪਰ ਮੇਰੇ ਕੰਮ ਕੌਣ ਆਇਆ? ਸ਼ੋਸਲ ਮੀਡੀਆ ਆਇਆ। ਜੇ ਮੈਂ ਸ਼ੋਸਲ ਮੀਡੀਆ ਤੇ ਆਪਣੀ ਘਰ ਵਾਲੀ ਲੋਕਾਂ ਨੂੰ ਵਿਖਾਉਣਾ ਤੇ ਮੈਨੂੰ ਲੱਖਾਂ ਰੁਪਏ ਆਉਂਦੇ ਆ। ਹੁਣ ਮੇਰੇ ਮੈਂ ਕਿਸੇ ਕੋਲ ਹੱਥ ਨਹੀਂ ਅੱਡਦਾ, ਮੈਂ ਪੈਸੇ ਬਹੁਤ ਬਹੁਤ ਰੁਪਏ ਆਉਂਦੇ ਆ ਮੈਨੂੰ, ਤਾਂ ਤਾਂ ਮੇਰਾ ਇਲਾਜ ਵੀ ਮੇਰੀ ਘਰ ਵਾਲੀ ਦਾ ਵਧੀਆ ਹੋ ਗਿਆ। ਲੋਕ ਐਂ ਕਹਿੰਦੇ ਆ, ਲੋਕ ਇਦਾਂ ਗੱਲਾਂ ਕਰਦੇ ਆ ਵੀ ਸੋ ਤੁਹਾਡੇ ਲੋਕ ਰਿਸ਼ਤੇਦਾਰਾਂ ਨਾਲ ਤਾਂ ਸ਼ੋਸਲ ਮੀਡੀਆ ਹੀ ਚੰਗਾ, ਆਪਦੀ ਘਰ ਵਾਲੀ ਵਿਖਾਓ ਤੇ ਪੈਸੇ ਕਮਾਈ ਚੱਲੋ। ਆਪਣੀ ਮਾਂ ਨਹੀਂ ਛੱਡਦੇ, ਭੈਣ ਨਹੀਂ ਛੱਡਦੇ, ਆਪਣੇ ਰਿਸ਼ਤੇਦਾਰ ਨਹੀਂ ਛੱਡਦੇ, ਆਪਣੀ ਪ੍ਰਾਈਵੇਸੀ ਨਹੀਂ ਛੱਡਦੇ। ਯਾਰ ਦੱਬੀ ਆਉਣੇ ਉਹ ਕੰਮ ਨੂੰ। ਆਪਾਂ ਪੈਸੇ ਕਿੱਥੇ ਰੱਖਦੇ ਆ, ਆਪਣੇ ਘਰ ਦੇ ਕਿੰਨੇ ਜਿੰਦੇ ਆ, ਕੀ ਹੁੰਦਾ ਘਰ ਦੇ ਵਿੱਚ, ਕੀ ਕੀ ਸਿਸਟਮ ਚੱਲੀ ਜਾਂਦਾ, ਕਿਹੜੀ ਸਬਜ਼ੀ ਬਣਦੀ ਹੈ, ਦਾਲ ਬਣਦੀ ਆ, ਉਹ ਸਾਰੀਆਂ ਚੀਜ਼ਾਂ ਪਹਿਲਾਂ ਲੋਕ ਲੁਕੋ ਕੇ ਰੱਖਦੇ ਸੀ। ਹੁਣ ਕੈਮਰਾ ਚਲਾਓ, ਬਸ ਸਾਰਾ ਕੁਝ ਵਿਖਾ ਦਿੰਦੇ ਆ, ਤਾਂ ਹੀ ਲੁੱਟਾਂ ਖਸੋਆਂ ਵੱਧ ਹੁੰਦੀਆਂ। ਫਿਰ ਜੇ ਤੁਹਾਡੀ ਘਰ ਵਾਲੀ ਨੂੰ ਕੋਈ ਮਾੜਾ ਬੋਲਦਾ, ਕਮੈਂਟ ਮਾੜਾ ਕਰਦਾ ਜਾਂ ਤੁਹਾਡੇ ਤੇ ਵੀਡੀਓ ਕੋਈ ਰੋਸਟ ਕਰਦਾ, ਫਿਰ ਤੁਹਾਡੀ ਬੁੰਡ ਪਾੜ ਜਾਂਦੀ ਆ ਵੀ ਯਾਰ ਇਹ ਸਾਨੂੰ ਐਂ ਕਿਉਂ ਕਹਿਤਾ ਇਹਨੇ, ਵੀ ਉਹਨੇ ਮੈਨੂੰ ਐਂ ਕਿਉਂ ਕਹਿਤਾ, ਮੇਰੀ ਘਰ ਵਾਲੀ ਨੂੰ ਐਂ ਕਾਹਤੋਂ ਕਹਿਤਾ। ਫਿਰ ਇਹ ਬਈ ਕਹਿਣਗੇ ਅਗਲੇ, ਅਗਲੇ ਬਈ ਸਵਾਦ ਲੈਣਗੇ। ਉਦੋਂ ਤੁਹਾਨੂੰ ਕੁਛ ਨਹੀਂ, ਉਦੋਂ ਤੁਹਾਨੂੰ ਫਰਕ ਨਹੀਂ ਪੈਂਦਾ ਜਦੋਂ ਤੁਸੀਂ ਆਪਦੀ ਘਰ ਵਾਲੀ ਵਿਖਾਉਣੇ ਹੋ ਲੋਕਾਂ ਨੂੰ। ਜੇ ਤੁਹਾਡੀ ਘਰ ਵਾਲੀ ਨੂੰ ਕੋਈ ਮਾੜਾ ਕਮੈਂਟ ਕਰਤਾ ਜਾਂ ਤੁਹਾਡੇ ਤੇ ਵੀਡੀਓ ਪਾਉਂਦਾ, ਫਿਰ ਤੁਹਾਨੂੰ ਐਂ ਲੱਗਦਾ ਵੀ ਯਾਰ ਇਹ ਵੀਡੀਓ ਕਿਉਂ ਪਾਈ ਜਾਂਦਾ ਮੇਰੀ ਘਰ ਵਾਲੀ ਤੇ, ਮੇਰੀ ਘਰ ਵਾਲੀ ਨੂੰ ਮਾੜਾ ਕਾਹਤੋਂ ਬੋਲੀ ਜਾਂਦਾ। ਫਿਰ ਬੋਲੂਗਾ ਅਗਲਾ ਯਾਰ, ਕਿਉਂ ਨਾ ਬੋਲੂਗਾ ਬਈ? ਤੁਸੀਂ ਕਿਉਂ ਵਿਖਾਉਣੇ ਹੋ ਆਪਦੀਆਂ ਘਰ ਵਾਲੀਆਂ, ਕਿਉਂ ਵਿਖਾਉਣੇ ਹੋ ਯਾਰ? ਚੰਗੇ ਕੰਮ ਦਿੱਤੇ ਆ ਤੁਸੀਂ, ਚੰਗੀ ਚੀਜ਼ ਪਾਓ ਤੁਸੀਂ, ਇਹ ਮੁੰਡੇ ਮੁੰਡੇ ਪਾਓ, ਮੁੰਡੇ ਕੰਮ ਕਰੋ ਤੁਸੀਂ, ਕੋਈ ਚੱਕਰ ਨਹੀਂ, ਚੰਗੀ ਚੀਜ਼ ਵਿਖਾਓ। ਚੰਗੇ ਵਲੋਗਰ ਵੀ ਬਹੁਤ ਆ, ਚੰਗੀਆਂ ਚੰਗੇ ਕੰਮ ਕਰਨ ਵਾਸਤੇ ਵੀ ਬਹੁਤ ਲੋਕ ਫਿਰਦੇ ਆ। ਆਹੀ ਥੋੜ੍ਹੀ ਕਰਨਾ ਵੀ ਯਾਰ ਆਪਣੀ ਘਰ ਵਾਲੀ ਵਿਖਾਓ, ਨੰਗ ਪੁਣਾ ਵਿਖਾਓ। ਸ਼ੋਸਲ ਮੀਡੀਆ ਤੇ ਇੱਕ ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋ ਰਹੀ ਹੈ ਕੁੜੀ ਦੀ, ਠੀਕ ਹੈ। ਉਹ ਉਹ ਕੁੜੀ ਨੇ ਕੀ ਕੀਤਾ ਵੀ ਉਹ ਆਪਦੀ ਜਵਾਕ ਜੋ ਹਜੇ ਹੋਈ ਆ ਉਹਨੂੰ ਵੀ ਕੈਮਰੇ ਮੂਹਰੇ ਲਿਆਈ ਜਾਂਦੀ ਆ। ਉਹ ਹੁਣ ਜਵਾਕ ਹੁਣ ਇੱਥੇ ਨਹੀਂ ਰਿਹਾ, ਠੀਕ ਹੈ, ਆਪਾਂ ਗਲਤ ਨਹੀਂ ਬੋਲਦੇ ਉਹਨੂੰ, ਉਹ ਉਹਦਾ ਜਵਾਕ ਨਹੀਂ ਰਿਹਾ, ਠੀਕ ਹੈ, ਉਹ ਜਵਾਕ ਦੁਨੀਆ ਤੋਂ ਦੂਰ ਚਲਾ ਗਿਆ ਉਹਨਾਂ ਤੋਂ, ਠੀਕ ਹੈ। ਤੇ ਉਹ ਉਹ ਤੁਸੀਂ ਮੈਨੂੰ ਇਹ ਦੱਸੋ ਯਾਰ ਵੀ ਜਦੋਂ ਜਵਾਕ ਹੁੰਦਾ ਯਾਰ ਉਹਨੂੰ ਦੋ ਤਿੰਨ ਮਹੀਨੇ ਤਾਂ ਬੰਦਾ ਬਾਹਰ ਨਹੀਂ ਕੱਢਦਾ, ਠੰਡ ਦਾ ਉੱਤੋਂ ਟਾਈਮ, ਤੇ ਇਹ ਕੀ ਕਰਦੇ ਕੈਮਰੇ ਮੂਹਰੇ ਵਿਖਾਈ ਜਾਂਦੇ ਆ, ਬੁਗੜੀ ਬੁਗੜੀ ਕਰੀ ਜਾਂਦੇ ਆ, ਤੇ ਕੁੜੀ ਨੂੰ ਮਾਰ ਕੇ ਹੁਣ ਹੁਣ ਬੈਠੇ ਆ। ਤੇ ਹਜੇ ਕਿਹੜਾ ਹਟਦੇ ਆ, ਹੁਣ ਵੀ ਸਟੋਰੀਆਂ ਸਟਾਰੀਆਂ ਦੱਬੀ ਆਉਂਦੇ ਆ ਕੰਮ ਨੂੰ। ਇੱਕ ਦੀ ਬੀ ਪ੍ਰੈਂਕ ਸੀਗਾ, ਉਹਦੀ ਪਤਾ ਨਹੀਂ ਕੁੜੀ ਨੂੰ ਕੁਛ ਹੋ ਗਿਆ ਸੀ, ਪਤਾ ਮੁੰਡੇ ਨੂੰ ਕੁਛ ਹੋ ਗਿਆ ਸੀ। ਉਹ ਬੰਦੇ ਨੇ ਛੇ ਮਹੀਨੇ ਆਪਦਾ ਆਪਦਾ ਸ਼ੋਸਲ ਮੀਡੀਆ ਨਹੀਂ ਵਰਤਿਆ ਉਹਨੇ ਬੰਦੇ ਨੇ, ਸ਼ੋਸਲ ਮੀਡੀਆ ਤੇ ਇੱਕ ਅੱਧੀ ਪੋਸਟ ਨਹੀਂ ਪਾਈ। ਤੇ ਇਹਨਾਂ ਦਾ ਕੱਲ੍ਹ ਪਰਸੋਂ ਹੋਇਆ ਕੰਮ ਤੇ ਪਰਸੋਂ ਚੱਕਦਾ ਇਹਨਾਂ ਨੇ ਕੰਮ ਨਾਲ ਦੀ ਨਾਲ ਫੇਰ। ਯਾਰ ਹੱਦ ਹੋਈ ਪਈ ਆ ਯਾਰ, ਹੱਦ ਜਮਾਂ ਟੱਪੇ ਪਏ ਆ ਲੋਕ।
ਕਮਾਲ ਹੋਈ ਪਈ ਆ, ਕਮਾਲ, ਜਿਹਨੂੰ ਆਪਾਂ ਕਹਿੰਦੇ ਕਮਾਲ, ਹੱਦ ਹੋਈ ਪਈ ਆ ਜਮਾਂ। ਸਾਰਿਆਂ ਨੂੰ ਮੈਂ ਇੱਕ ਬੇਨਤੀ ਕਰਨਾ ਚਾਹਣਾ, ਧਿਆਨ ਨਾਲ ਮੇਰੀ ਗੱਲ ਸੁਣ ਲਓ ਬਾਈ। ਚੰਗੇ ਕੰਮ ਕਰ ਲਓ, ਚੰਗੇ ਕੰਮ ਕਰ ਲਓ, ਵਧੀਆ ਰਹੋਗੇ। ਚੰਗੇ ਚੰਗੇ ਕੰਟੈਂਟ ਪਾ ਲਓ, ਚੰਗੀ ਚੀਜ਼ ਵਿਖਾ ਦਿਓ ਲੋਕਾਂ ਨੂੰ, ਕੋਈ ਚੱਕਰ ਨਹੀਂ, ਗਲਤ ਵੀ ਪਾਓ, ਕੁਛ ਨਹੀਂ ਹੁੰਦਾ, ਕੁਛ ਮਰਜ਼ੀ ਕਰੋ ਯਾਰ, ਪੈਸਾ ਕਮਾਓ, ਮੈਂ ਕਹਿੰਦਾ ਪੈਸੇ ਕਮਾਓ, ਪਰ ਆਪਣੀ ਪ੍ਰਾਈਵੇਸੀ ਤਾਂ ਰੱਖੋ, ਆਪਦੇ ਘਰ ਦੀ ਪ੍ਰਾਈਵੇਸੀ, ਆਪਦੀ ਮਾਂ ਪਿਓ ਦੀ, ਆਪਦੀ ਘਰ ਵਾਲੀ ਦੀ ਪ੍ਰਾਈਵੇਸੀ ਤਾਂ ਰੱਖੋ। ਲੋਕ ਗਾਟੇ ਲਾ ਦਿੰਦੇ ਸੀ, ਹੁਣ ਭੈਣ ਚੋ ਸ਼ਰੇਆਮ ਵਿਖਾਈ ਜਾਂਦੇ ਹੋ ਤੁਸੀਂ। ਫੇਰ ਤੁਸੀਂ ਰੋਂਦੇ ਹੋ ਜਦੋਂ ਤੁਹਾਡੇ ਕੋਈ ਵੀਡੀਓ ਪਾਉਂਦਾ ਜਾਂ ਕੁਛ ਗੱਲ ਬਣਦੀ ਆ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨਾ ਕਿਸੇ ਨਿੱਜੀ ਤੌਰ ਤੇ ਕਿਸੇ ਤੇ ਟੱਚ ਕਰਦੀ ਆ। ਸਾਡੀ ਵੀਡੀਓ ਸਿਰਫ ਉਹਨਾਂ ਵਾਸਤੇ ਜਿਹੜੇ ਆਪਦੀ ਘਰ ਵਾਲੀਆਂ ਨੂੰ ਵਿਖਾਉਂਦੇ ਆ ਲੋਕ ਸੋਸ਼ਲ ਮੀਡੀਆ ਤੇ। ਸ਼ਰਮ ਕਰ ਲਓ, ਸ਼ਰਮ। ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਗਾਲਾਂ ਲਈ ਮਾਫੀ। ਧੰਨਵਾਦ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਵੀਡੀਓ ਦੇ ਕਮੈਂਟ ਜ਼ਰੂਰ ਕਰਿਓ, ਮੈਂ ਗਲਤ ਬੋਲਿਆ ਕਿ ਸਹੀ ਬੋਲਿਆ। ਕਈ ਵਿਦਵਾਨ ਹੋਣਗੇ, ਗਲਤ ਵੀ ਕਹਿਣਗੇ, ਪਰ ਤੁਸੀਂ ਜ਼ਰੂਰ ਦੱਸਿਓ। ਜਿਹੜਾ ਆਪਦੀ ਘਰ ਵਾਲੀ ਨੂੰ ਵਿਖਾਉਂਦਾ, ਆਪਣੇ ਸੋਸ਼ਲ ਮੀਡੀਆ ਤੇ ਵਿਖਾਉਂਦਾ, ਕੱਲ ਨੂੰ ਆਪਦੀ ਕੁੜੀ ਵਿਖਾਊਗਾ, ਕੱਲ ਨੂੰ ਕੱਲ ਨੂੰ ਹੋਰ ਚੀਜ਼ਾਂ ਵੀ ਬਹੁਤ ਵਿਖਾਊਗਾ ਉਹ, ਠੀਕ ਹੈ? ਫਿਰ ਇਹ ਸਹੀ ਹੈ ਕਿ ਗਲਤ ਹੈ, ਤੁਸੀਂ ਜ਼ਰੂਰ ਦੱਸਿਓ। ਜੇ ਤੁਸੀਂ ਸਹੀ ਕਹੋਗੇ ਤਾਂ ਚੰਗੀ ਗੱਲ ਆ, ਨਹੀਂ ਤਾਂ ਤੁਸੀਂ ਵੀ ਉਹਨਾਂ ਵਰਗੇ ਹੋ, ਠੀਕ ਹੈ? ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।